ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ, ਦੇਖੋ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ, ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, ਦਸਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ 'ਚ, ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ, ਉਹਦੇ ਬਾਂਹ ਦੇ ਵਿੱਚ, ਬਾਂਹ ਦੇ ਵਿੱਚ ਦੀ ਗੋਲੀ ਲੰਘੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ, ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ। ਸੋ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ, ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਗਲਾ ਜੀ। ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ, ਦੇਖੋ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ, ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, ਦਸਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ 'ਚ, ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ, ਉਹਦੇ ਬਾਂਹ ਦੇ ਵਿੱਚ, ਬਾਂਹ ਦੇ ਵਿੱਚ ਦੀ ਗੋਲੀ ਲੰਘੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ, ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ। ਸੋ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ, ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਗਲਾ ਜੀ। ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ, ਦੇਖੋ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ, ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, ਦਸਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ 'ਚ, ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ, ਉਹਦੇ ਬਾਂਹ ਦੇ ਵਿੱਚ, ਬਾਂਹ ਦੇ ਵਿੱਚ ਦੀ ਗੋਲੀ ਲੰਘੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ, ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ। ਸੋ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ, ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਗਲਾ ਜੀ। ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ, ਦੇਖੋ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਉਹ ਇਕੱਲੇ ਪੰਜਾਬ ਦਾ ਨਹੀਂ। ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ, ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ। ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ, ਦਸਵੀਂ 'ਚ ਪੜ੍ਹਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ 'ਚ, ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ, ਉਹਦੇ ਬਾਂਹ ਦੇ ਵਿੱਚ, ਬਾਂਹ ਦੇ ਵਿੱਚ ਦੀ ਗੋਲੀ ਲੰਘੀ ਹੋਈ ਸੀ। ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਸ਼ ਦੇ ਸਿਵਲੀਅਨਸ ਨਾਲ ਵੀ ਨਹੀਂ ਕਰਦੇ। ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ, ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ। ਸੋ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ, ਬਹੁਤ ਜ਼ਿਆਦਾ ਧੱਕਾ ਅੰਨਦਾਤੇ ਨਾਲ ਕੀਤਾ ਗਿਆ। ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਗਲਾ ਜੀ।